ਸਤਿ ਸ੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਆ। ਅੱਜ ਦੀ ਤੁਹਾਡੇ ਲਈ ਵੀਡੀਓ ਬਹੁਤ ਖਾਸ ਲੈ ਕੇ ਆਏ ਆ। ਜਿਵੇਂ ਤੁਹਾਨੂੰ ਪਤਾ ਹੀ ਆ, ਗਰਮੀ ਸਟਾਰਟ ਹੋ ਗਈ ਤੇ ਦੁੱਧ ਘਟਣ ਲੱਗ ਗਿਆ, ਤੇ ਇਸ ਗਰਮੀ ਤੋਂ ਬਚਾਉਣ ਲਈ ਆਪਾਂ ਆਪਣੇ ਪਸ਼ੂਆਂ 'ਚ ਕੀ ਕਰ ਸਕਦੇ ਆਂਗੇ। ਜਿਵੇਂ ਅੱਜ ਦਾ ਟਾਈਮ ਹੈਗਾ, ਸਾਰਿਆਂ ਨੂੰ ਪਤਾ ਹੀ ਆ, ਫੋਗਰ ਤੇ ਫੁਹਾਰੇ ਆ ਜਿਹੜੇ ਵੱਡੇ ਸਪਿੰਕਲਰ, ਉਹਨਾਂ ਚਲਾਉਣ ਦਾ ਟਾਈਮ ਆ ਗਿਆ। ਤੇ ਜਿਵੇਂ ਪੱਖੇ ਅੱਜ ਤੋਂ ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਹੀ ਫੁਹਾਰੇ ਜਿਹੜੇ ਆਪਣੇ ਸੀਗੇ ਸੈੱਟ ਕਰ ਲਏ ਸੀ, ਪੱਖੇ ਲਾ ਲਏ ਸੀਗੇ ਵੀ ਜਿਹੜਾ ਆਪਣਾ ਆਉਣ ਵਾਲੇ ਟਾਈਮ 'ਚ ਦੁੱਧ ਨਾ ਘਟੇ। ਆਪਣੇ ਵਿੱਚ ਕੀ ਕਮੀ ਹੁੰਦੀ, ਆਪਾਂ ਜਮਾਂ ਜਦੋਂ ਗਰਮੀ ਫੁੱਲ ਹੋ ਜਾਂਦੀ ਹੈ, ਗਾਂਆਂ ਪੂਰੀਆਂ ਫੁੱਲ ਹੌਂਕਣ ਲੱਗੀਆਂ, ਉਦੋਂ ਤਿਆਰੀ ਕਰਦੇ ਆ। ਡੈਰੀ ਫਾਰਮ ਦੇ ਵਿੱਚ ਆਪਾਂ ਨੂੰ ਇਹ ਤਿਆਰੀਆਂ ਉਹਦੀ ਮੁਸ਼ਕਲ ਆਉਣ ਤੋਂ, ਜਿਵੇਂ ਗਰਮੀ ਆਉਣ ਤੋਂ ਪਹਿਲਾਂ ਹੀ ਗਰਮੀ ਦੀ ਤਿਆਰੀ ਕਰਨੀ ਪੈਂਦੀ ਹੈਗੀ। ਸਰਦੀ ਦਾ ਇਹਨਾਂ ਨੂੰ ਕੋਈ ਚੱਕਰ ਨਹੀਂ, ਇਕੱਲੀ ਗਰਮੀ ਤੋਂ ਗਾਵਾਂ ਨੂੰ ਬਚਾਉਣਾ ਪੈਂਦਾ। ਗਰਮੀ ਦੇ ਜਿਹੜੇ ਤਿੰਨ ਚਾਰ ਮਹੀਨੇ ਹੁੰਦੇ ਆ, ਥੋੜ੍ਹੇ ਜਿਹੇ ਔਖੇ ਹੁੰਦੇ ਆ। ਇਹਦੇ ਲਈ ਆਪਾਂ ਜਿਹੜੇ ਫੋਗਰ ਆਗੇ, ਉਹ ਕੁਛ ਸਾਡੇ ਫੋਗਰ ਟੁੱਟੇ ਹੋਏ ਸੀ, ਘੱਟ ਸੀਗਾ, ਤੇ ਉਹ ਵੀ ਅੱਜ ਅਸੀਂ ਰਿਪੇਅਰ ਕਰ ਰਹੇ ਹਾਂਗੇ। ਠੀਕ ਹੈ, ਜਿਹੜੇ ਫੋਗਰ ਟੁੱਟੇ ਸੀ ਉਹ ਅੱਜ ਅਸੀਂ ਲਾ ਤੇ ਸਾਰੇ ਤੇ ਸਾਰੀ ਤਿਆਰੀ ਕਰਤੀ। ਖਾਸ ਚੀਜ਼ ਦਿਖਾਉਣੀ ਅਸੀਂ, ਜਿਹੜਾ ਸਾਡਾ ਮੀਟਰ ਆ, ਇਹ ਮੀਟਰ ਤੁਹਾਡੇ ਫਾਰਮ ਦੇ ਵਿੱਚ ਜ਼ਰੂਰ ਲੱਗਿਆ ਹੋਣਾ ਚਾਹੀਦਾ ਗਾ। ਠੀਕ ਹੈ, ਇਹਦੇ ਵਿੱਚੋਂ ਹੀ ਤੁਸੀਂ ਜਿਹੜਾ ਆਪਾਂ ਨੂੰ ਪਤਾ ਲੱਗ ਸਕੂ ਵੀ ਕਿੰਨੀ ਗਰਮੀ ਆ ਗਈ ਕਿੰਨੀ। ਹੁਣ ਜਿਵੇਂ ਅੱਜ ਚੌਂਤੀ ਟੈਂਪਰੇਚਰ ਤੇ ਇਕੱਤੀ ਹਿਊਮਿਡਿਟੀ ਹੈਗੀ, ਇਸ ਤੋਂ ਹੀ ਆਪਾਂ ਸਾਰਾ ਜਿਹੜਾ ਆਈਡੀਆ ਲਾ ਕੇ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਅੱਜ ਕਿੰਨਾ ਟੈਂਪਰੇਚਰ ਆ ਗਿਆ। ਜਿਹੜੇ ਫਿਲਟਰ ਵਗੈਰਾ ਉਹ ਟੁੱਲੂ ਪੰਪਾਂ ਦੇ ਸਾਫ਼ ਕਰ ਦਾਂਗੇ, ਜਿਹਦੇ ਨਾਲ ਫੌਗਰਾਂ ਦਾ ਪ੍ਰੈਸ਼ਰ ਜਿਹੜਾ ਵਧੀਆ ਬਣੇ ਰਹੇ। ਠੀਕ ਹੈ, ਜਿਹੜੀ ਆਪਣੀ ਜਿਲਬ ਵਗੈਰਾ ਜੰਮੀ ਹੁੰਦੀ ਹੈਗੀ ਉਹ ਸਾਰੀ ਉਤਰ ਜਾਂਦੀ ਆ। ਇਸ ਤਰ੍ਹਾਂ ਦੇ ਫਿਲਟਰ ਹੁੰਦੇ ਆ ਜੀ ਇਹਦੇ ਵਿੱਚ, ਜਿਹੜੇ ਐ ਘੁਮਾ ਕੇ ਉੱਪਰੋਂ ਤੇ ਇਹ ਸਾਫ਼ ਹੋ ਜਾਂਦੇ ਆ ਆਪਸ 'ਚ ਹੀ। ਫਿਲਟਰ ਸਾਫ਼ ਕਰਨ ਨਾਲ ਪ੍ਰੈਸ਼ਰ ਵਧੀਆ ਬਣੂਗਾ ਜੀ, ਨਹੀਂ ਮੋਟਰ ਜ਼ੋਰ ਲਾਈ ਜਾਊਗੀ ਤੇ ਜਿਹਦੇ ਵਿੱਚ ਇਹ ਪ੍ਰੈਸ਼ਰ ਨਹੀਂ ਪੂਰਾ ਬਣਨਾ, ਉਹਦੇ ਨਾਲ ਜਿਹੜਾ ਫੌਗਰਾਂ ਨੇ ਆਪਾਂ ਨੂੰ ਵਧੀਆ ਰਿਜ਼ਲਟ ਨਹੀਂ ਦੇਣਾ। ਇਹ ਚੀਜ਼ ਦਾ ਸਾਰੇ ਆਪਣੇ ਆਪਣੇ ਧਿਆਨ ਜ਼ਰੂਰ ਰੱਖਿਓ। ਠੀਕ ਹੈ, ਜਿਹੜਾ ਹੁਣ ਜਿਲਬ ਵਗੈਰਾ ਜੰਮੀ ਪਈ ਹੁੰਦੀ ਆ, ਫਿਲਟਰ ਵਗੈਰਾ ਸਾਫ਼ ਕਰਕੇ ਫੇਰ ਹੀ ਫੌਗਰ ਚਲਾਇਓ। ਵਿੱਚ ਤੁਹਾਡੇ ਫੌਗਰ ਬੰਦ ਹੋਏ ਪਏ ਹੋਣਗੇ, ਉਹਨਾਂ ਨੂੰ ਵੀ ਖੋਲ ਕੇ ਸਾਫ਼ ਹੋ ਜਾਂਦੇ ਆ ਜੀ, ਉਹਨਾਂ ਨੂੰ ਖੋਲ ਕੇ ਸਾਫ਼ ਕਰ ਲਿਓ। ਹੁਣ ਮੂਹਰੇ ਗਰਮੀ ਦਾ ਸੀਜ਼ਨ ਆ ਗਿਆ, ਜਿਹੜਾ ਆਪਣਾ ਗਾਵਾਂ ਨੂੰ ਇਹ ਫੌਗਰ ਹੀ ਬਚਾਉਣਗੇ। ਤੇ ਫੌਗਰ ਵੱਧ ਤੋਂ ਵੱਧ ਲਾ ਲਓ, ਕੋਈ ਬਾਹਲਾ ਮਹਿੰਗਾ ਜੁਗਾੜ ਵੀ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਅਸੀਂ ਇੱਕ ਦੀ ਮੋਟਰ ਲਾਈ ਹੋਈ ਹੈਗੀ, ਤੇ ਨਾਲ ਉਹਦੇ ਫਿਲਟਰ ਜ਼ਰੂਰ ਲਾਓ। ਜੇ ਤੁਸੀਂ ਫਿਲਟਰ ਨਹੀਂ ਲਾਉਂਦੇ, ਉਹ ਕਚਰਾ ਆਉਂਦਾ ਜਿਹੜਾ ਆਪਣੀ ਮੋਟਰ ਵਿੱਚ ਦੀ, ਤੇ ਉਹ ਸਾਰਾ ਜਿਹੜਾ ਤੁਹਾਡਾ ਹੈਗਾ ਫੁਹਾਰੇ ਨੂੰ ਉਹ ਬੰਦ ਕਰ ਦਿੰਦਾ ਗਾ।
ਇਹ ਸਾਡੇ ਫੌਗਰ ਤੁਸੀਂ ਦੇਖ ਲਓ, ਇੱਧਰਲੀ ਸਾਈਡ ਅਸੀਂ ਚਲਾ ਤੇ ਹੀਫਰ ਵਾਲੇ ਪਾਸੇ ਹਜੇ ਘੰਟੇ ਕੁ ਤੱਕ ਚੱਲ ਪੂਗਾ ਸਾਰਾ ਪ੍ਰੋਪਰ ਹੀ ਬੰਨ ਕੇ, ਜਿਹੜਾ ਕੋਈ ਟੁੱਟਿਆ ਹੋਇਆ ਸੀ ਫੌਗਰ ਉਹ ਰਿਪੇਅਰ ਕਰਤਾ, ਸਾਰਾ ਕਰਤਾ ਗਾ। ਤੇ ਹੁਣ ਤੁਹਾਨੂੰ ਇੱਧਰ ਵੀ ਦਿਖਾਉਣੇ ਹੋ ਕਿੰਨਾ ਵਧੀਆ ਜਿਹੜੀ ਆ ਫੁਹਾਰ ਬਣੀ ਹੋਈ ਹੈਗੀ। ਇੱਧਰ ਸਾਡਾ ਦੂਸਰਾ ਜਿਹੜਾ ਟੁੱਲੂ ਪੰਪ ਆ ਗਿਆ, ਠੀਕ ਆ। ਇਹ ਇੱਕ ਦੀ ਮੋਟਰ ਆ ਵੀਰੇ ਤੇ ਇੱਕ ਸੌ ਵੀਹ ਫੁੱਟ ਸਾਡਾ ਲੰਮਾ ਸ਼ੈੱਡ ਆ, ਦੋ ਲਾਈਨਾਂ ਲਾਈਆਂ। ਜਦੋਂ ਕਿ ਹਵਾ ਦੂਸਰੇ ਪਾਸੇ ਜਾਵੇ, ਬਾਹਰ ਨੂੰ ਜਾਵੇ ਤੇ ਅੰਦਰਲੇ ਫੁਹਾਰੇ ਫੌਗਰ ਕੰਮ ਕਰਦੇ ਆ, ਤੇ ਜਦੋਂ ਅੰਦਰ ਨੂੰ ਆਉਂਦੀ ਆ ਤਾਂ ਬਾਹਰਲੇ ਕੰਮ ਕਰ ਦਿੰਦੇ ਆ, ਹਨਾ। ਇਹ 'ਤੇ ਟਾਈਮਰ ਜ਼ਰੂਰ ਲੱਗਿਆ ਹੋਣਾ ਚਾਹੀਦਾ ਗਾ। ਟਾਈਮਰ ਨਾਲ ਤੁਹਾਨੂੰ ਜਿੰਨੀ ਕੁ ਜ਼ਰੂਰਤ ਆ ਉਨਾ ਹੀ ਆਪਾਂ ਨੂੰ ਇਹ ਚਲਾਉਣ ਦੀ ਲੋੜ ਪੈਂਦੀ ਆ। ਐਕਸਟਰਾ ਚਲਾਉਣ ਨਾਲ ਜਿਹੜਾ ਹੈਗਾ ਆਪਣਾ ਜਿਹੜਾ ਥਾਂ ਗਾ ਉਹ ਗਿੱਲਾ ਨਹੀਂ ਹੁੰਦਾ। ਹੁਣ ਫੌਗਰ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਵੀ ਨਵੇਂ ਤੇ ਫੌਗਰ ਦੇ ਵਿੱਚ ਪੁਰਾਣੇ 'ਚ ਥੋੜ੍ਹਾ ਜਿਹਾ ਫਰਕ ਰਹੂਗਾ। ਜਿੱਥੇ ਤੁਹਾਡੀ ਟੁੱਲੂ ਪੰਪ ਸਹੀ ਪ੍ਰੋਪਰ ਪਾਣੀ ਨਹੀਂ ਦੇ ਰਹੀ, ਉੱਥੇ ਦੀ ਫੌਗ ਵੀ ਪ੍ਰੋਪਰ ਨਹੀਂ ਬਣਨੀ। ਤੇ ਪੱਖੇ ਜਿਹੜੇ ਨੇੜੇ ਤੋਂ ਨੇੜੇ ਲਾਓ, ਠੀਕ ਹੈ। ਤੇ ਐਂਗਲ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਟੇਢਾ ਕਰਨਾਗਾ, ਪੰਦਰਾਂ ਕੁ ਡਿਗਰੀ ਇਹਨੂੰ ਟੇਢਾ ਕਰਕੇ ਲਾਉਣਾ ਆਪਾਂ। ਤੇ ਵੱਧ ਤੋਂ ਵੱਧ ਪੱਖੇ ਲਾਓ। ਤੇ ਪੱਖੇ ਵਿੱਚ ਵੀਰ ਪੁੱਛ ਰਹੇ ਆ ਕਿੱਥੋਂ ਮਿਲਦੇ ਆ ਕਿੱਥੋਂ ਨਾ, ਇਹ ਤੁਸੀਂ ਪੀ ਡੀ ਐਫ ਜਿਹੜਾ ਆਪਣਾ ਦਫ਼ਤਰ ਆ ਮੁੱਲਾਪੁਰ, ਉੱਥੇ ਕੰਟੈਕਟ ਕਰ ਸਕਦੇ ਹੋ ਪੱਖਿਆਂ ਲਈ। ਤੇ ਜਦੋਂ ਹੁਣ ਹਿਊਮਿਡਿਟੀ ਘੱਟ ਆ ਵੀਰੇ, ਹੁਣ ਇਹ ਫੌਗਰ ਚੱਲਣਗੇ, ਹਨਾ। ਜਦੋਂ ਅੱਗੇ ਆਪਾਂ ਝੋਨਾ ਲੱਗ ਗਿਆ, ਹਿਊਮਿਡਿਟੀ ਵੱਧ ਗਈ, ਉਦੋਂ ਜਿਹੜੇ ਫੌਗਰ ਆ ਇਹ ਬੰਦ ਹੋ ਜਾਣਗੇ, ਠੀਕ ਆ। ਉਦੋਂ ਇਹ ਨਹੀਂ ਚੱਲਣੇ। ਤੇ ਉਦੋਂ ਆਪਣੇ ਦੂਸਰੇ ਜਿਹੜੇ ਵੱਡੇ ਫੁਹਾਰੇ ਆਪਾਂ ਖੁਰਲੀ ਦੇ ਉੱਪਰ ਲਾਉਣੇ ਆ, ਸ਼ਾਵਰ ਕਹਿ ਦਿੰਦੇ ਆ ਜਿਨ੍ਹਾਂ ਨੂੰ, ਉਦੋਂ ਉਹ ਚੱਲਣੇ ਆ। ਜੋ ਉਦੋਂ ਵੀ ਆਪਾਂ ਇਹ ਚਲਾਵਾਂਗੇ, ਉਦੋਂ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਆ, ਜਿਹਦੇ ਨਾਲ ਪਸ਼ੂ ਨੂੰ ਸਾਹ ਲੈਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈਗੀ, ਕਿਉਂਕਿ ਚਿਪਚਿਪਾ ਹੋ ਜਾਂਦਾ। ਜਦੋਂ ਆਪਾਂ ਨੂੰ ਵੀ ਕੂਲਰ ਦੇ ਮੂਹਰੇ ਬਹਿ ਕੇ ਚਿਪਚਿਪਾ ਮਹਿਸੂਸ ਹੋਣ ਲੱਗ ਜਾਂਦਾ, ਉਹ ਇਸੇ ਕਰਕੇ ਹੁੰਦਾ, ਹਿਊਮਿਡਿਟੀ ਵਧੀ ਹੁੰਦੀ ਹੈ ਤੇ ਐਕਸਟਰਾ ਇੱਕ ਹੋਰ ਤੋਂ ਵੱਧ ਤੋਂ ਨਮੀ ਦੇ ਰਹੇ ਆ ਪਾਣੀ ਦੇ ਵਿੱਚ, ਔਰ ਆਪਾਂ ਵੱਡੇ ਚਲਾਉਣੇ ਹੈਗੇ, ਠੀਕ ਆ। ਹੁਣ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਆ, ਹਵਾ ਠੰਡੀ ਕਰ ਦਿੰਦੇ ਆ, ਬਹੁਤ ਵਧੀਆ ਰਿਜ਼ਲਟ ਦਾ। ਪਸ਼ੂ ਇਹਨਾਂ ਦੇ ਥੱਲੇ ਹੀ ਖੜਨਗੇ ਨਾ, ਥੱਲੇ ਹੀ ਬਹਿਣਗੇ। ਤੇ ਹੁਣ ਤੁਹਾਨੂੰ ਦਿਖਾਉਣੇ ਵੀ ਆ ਇਹ ਤੇ ਵੀ ਜਿਹੜਾ ਪੱਖਾ ਚਲਾ ਕੇ ਵੀ ਸਾਰੀ ਜਿਹੜੀ ਹੁਣ ਇੱਧਰ ਖੁਰਲੀ ਵਾਲਾ ਪੱਖਾ ਚੱਲ ਰਿਹਾ ਹੈਗਾ, ਤੇ ਹੁਣ ਅਸੀਂ ਬਾਹਰਲਾ ਚਲਾ ਕੇ ਦਿਖਾਉਣੇ ਆ ਤੁਹਾਨੂੰ। ਹੁਣ ਇੱਧਰ ਮਿਲਕਿੰਗ ਹੋ ਗਈ, ਹੁਣ ਸਾਰੀਆਂ ਗਾਵਾਂ ਬਾਹਰ ਜਾਣਗੀਆਂ। ਤੁਸੀਂ ਐਟੋਮੈਟਿਕ ਹੀ ਦੇਖੋ ਵੀ ਗਾਵਾਂ ਕਿਵੇਂ ਹੁਣ ਸਾਰੀਆਂ ਫੌਗਰਾਂ ਦੇ ਨੀਚੇ ਜਾ ਕੇ ਖੜਨਗੀਆਂ।
ਤੁਸੀਂ ਦੇਖ ਸਕਦੇ ਹੋ ਫੌਗਰ ਚੱਲ ਰਹੇ ਆ ਤੇ ਗਾਵਾਂ ਕਿਵੇਂ ਫੌਗਰਾਂ ਦੇ ਨੀਚੇ ਨੀਚੇ ਖੜ ਰਹੀਆਂ ਗੀਆਂ ਨਾ। ਹੁਣ ਕੋਈ ਵੀ ਗਾਂ ਵੀਰੇ ਫੌਗਰ ਤੋਂ ਬਾਹਰ ਨਹੀਂ ਜਾਊਗੀ, ਸਾਰੀਆਂ ਫੌਗਰਾਂ ਦੇ ਥੱਲੇ ਹੀ ਖੜਨਗੀਆਂ। ਇਹੀ ਨਾਲੇ ਸ਼ਾਮ ਦਾ ਟਾਈਮ ਆ, ਹੁਣ ਤਾਂ ਊਂ ਵੀ ਠੰਡ ਹੋ ਗਈ। ਇੱਕ ਤੁਸੀਂ ਦੇਖ ਸਕਦੇ ਹੋ ਜਿਹੜੇ ਪੱਖੇ ਆ ਉਹ ਫੌਗ ਨੂੰ ਖਿੱਚ ਕੇ ਜਿਹੜੀ ਹਵਾ ਆ ਰਹੀ ਆ ਬਹੁਤ ਠੰਡੀ ਆ ਰਹੀ ਹੈਗੀ। ਤੇ ਇੱਥੇ ਜਿੱਥੇ ਮੈਂ ਖੜਾਂਗਾ ਤੇ ਘੱਟੋ ਘੱਟ ਮੈਂ ਪੱਖੇ ਤੋਂ ਸੱਠ ਫੁੱਟ ਦੂਰ ਖੜਾਂ, ਤੇ ਤੁਸੀਂ ਆਹ ਦੇਖ ਸਕਦੇ ਹੋ ਦਰਖਤ ਤੇ ਵੀ ਹਵਾ ਦੀ ਸਪੀਡ ਕਿੰਨੀ ਹੈਗੀ। ਇੱਥੇ ਤੱਕ ਵੀ ਘੱਟੋ ਘੱਟ ਚਾਰ ਦੀ ਸਾਢੇ ਤਿੰਨ ਦੀ ਸਪੀਡ ਆ ਪੱਖੇ ਦੀ, ਠੀਕ ਹੈ। ਇਸ ਤਰ੍ਹਾਂ ਦੇ ਪੱਖੇ ਲੈਣ ਲਈ ਤੁਸੀਂ ਪੀ ਡੀ ਐਫ ਏ ਜਿਹੜਾ ਮੁੱਲਾਂਪੁਰ ਦਫ਼ਤਰ ਆ ਪੀ ਡੀ ਐਫ ਏ ਦਾ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਉੱਥੇ ਪੱਖੇ ਅਵੇਲੇਬਲ ਆਗੇ। ਉੱਥੇ ਦੋਨੇ ਰੇਂਜਾਂ ਦੇ ਪੱਖੇ ਆ ਵੀਰੇ, ਇੱਕ ਮਹਿੰਗੇ ਵੀ ਆ ਜਿਹੜਾ ਕਿ ਬਿਆਲੀ ਤਰਤਾਲੀ ਪੰਤਾਲੀ ਹਜ਼ਾਰ ਦਾ ਪੱਖਾ, ਇੱਕ ਸਸਤੇ ਵੀ ਹੈਗੇ, ਉਹਦੇ ਵਿੱਚ ਥੋੜ੍ਹਾ ਮੋਟਰ ਦਾ ਡਿਫਰੈਂਸ ਆ, ਤੁਸੀਂ ਉੱਥੋਂ ਚੈੱਕ ਕਰਕੇ ਪੱਖੇ ਲੈ ਸਕਦੇ ਹੋ। ਅੱਗੇ ਰਹਿ ਗਿਆ ਤੁਹਾਡੇ ਲਈ ਹੋਰ ਵੀ ਗਰਮੀ ਦੇ ਵਿੱਚ ਜਿਹੜੀਆਂ ਮੁਸ਼ਕਲ ਆਉਣਗੀਆਂ, ਉਹ ਆਉਣ ਵਾਲੇ ਦਿਨਾਂ 'ਚ ਅਸੀਂ ਵੀਡੀਓ ਲੈ ਕੇ ਆਵਾਂਗੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜਿਸ ਤਰ੍ਹਾਂ ਵੀ ਤੁਹਾਨੂੰ ਕੋਈ ਵੀਡੀਓ ਚਾਹੀਦੀ ਹੁੰਦੀ ਹੈਗੀ, ਕੋਈ ਇਨਫੋਰਮੇਸ਼ਨ ਉਹਦੇ ਰਿਲੇਟਡ ਅਸੀਂ ਵੀਡੀਓ ਬਣਾਈ, ਉਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਸੋ ਸਾਰਿਆਂ ਦਾ ਧੰਨਵਾਦ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ।